ਜਿਹੜੇ ਪ੍ਰੋਗਰਾਮੋਂ ਟਾਇਰ ਚੋਰੀ ਕੀਤੇ ਗਏ ਸੀ ਹੁਣ ਖਾਸ ਤੌਰ ਤੇ ਨਿਊ ਦੀਪ ਨਗਰ ਦੀਪ ਨਗਰ ਚੰਦਰ ਨਗਰ ਸਾਈਡ ਤੋਂ ਉਹਦੇ ਵਿੱਚ ਅਸੀਂ ਤਕਰੀਬਨ ਮੈਂ ਥੈਂਕਸ ਕਰਾਂਗਾ ਧਰਵਾਦ ਕਰਾਂਗਾ ਦਿੱਲੀ ਜਨਰਲ ਸਿਟੀ ਦਾ ਤੇ ਖਾਸ ਤੌਰ ਤੇ ਦੂਰਦੇਸ਼ੀ ਸਾਡੇ ਮਾਨਯੋਗ ਸੀਐਮ ਸਾਹਿਬ ਜਿਨ੍ਹਾਂ ਦਾ ਇੱਕ ਬਹੁਤ ਵੱਡਾ ਵੱਡਾ ਇੱਕ ਸੋਚ ਹੈ ਕਿ ਲੋਕਾਂ ਪ੍ਰਤੀ ਕਿਉਂਕਿ ਪਿਛਲੇ ਦਿਨਾਂ ਜੋ ਹੁਸਨ ਹੋਇਆ ਸੀ ਪੰਜਾਬ ਪੁਲਿਸ ਨੇ ਬਹੁਤ ਵਸਤਾਦੀ ਦੇ ਨਾਲੋਂ ਖਾਸ ਤੌਰ ਤੇ ਸੀਪੀ ਲੁਧਿਆਣਾ ਸੁਭਨ ਸ਼ਰਮਾ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜਿਸ ਵਿੱਚ ਥੋੜੇ ਦਿਨਾਂ ਦੇ ਵਿੱਚ ਹੀ ਉਹ ਜਿਹੜੇ ਟਾਇਰ ਚੋਰੀ ਹੋਏ ਸੀ ਬਰਾਮਦ ਕਰਕੇ ਅੱਜ ਪਬਲਿਕ ਦੇ ਵਿੱਚ ਤੇ ਕਰਾਂਗੇ ਕੋਕੀ ਜੀ ਦੀ ਕਾਨੂੰਨੀ ਪ੍ਰਤੀਕਿਰਿਆ ਉਸ ਨੂੰ ਪੂਰਾ ਕਰਕੇ ਇਹ ਟਾਇਰ ਜਿਹੜੇ ਨੇ ਉਹ ਲੋਕਾਂ ਦੇ ਵਾਲੇ ਕਰਾਂਗੇ ਕਿਉਂਕਿ ਮੇਰਾ ਅੱਜ ਦੱਸਣਾ ਉਥੇ ਮਕਸਦ ਜੀ ਦਾ ਕਿ ਚੋਰਾਂ ਨੂੰ ਇੱਕ ਮੈਸੇਜ ਜਾਵੇ ਕਿ ਜਿਹੜਾ ਤੁਸੀਂ ਕਰਮ ਕਰ ਰਹੇ ਹੋ ਗਲਤ ਕਰਮ ਕਰ ਰਹੇ ਹੋ ਔਰ ਬਿਲਕੁਲ ਜੋ ਚੋਰੀ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ ਔਰ ਖਾਸ ਤੌਰ ਤੇ ਜਿਹੜੇ ਇਹ ਬਾਹਰੋਂ ਆ ਕੇ ਬਾਹਰੀਆਂ ਸਟੇਟਾਂ ਤੋਂ ਜਾਂ ਬਾਹਰਲੇ ਜ਼ਿਲ੍ਹਿਆਂ ਤੋਂ ਆ ਕੇ ਇਹ ਲੋਕਾਂ ਨਾਲ ਕੰਮ ਕਰ ਰਹੇ ਨੇ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਮੇਰੀ ਜੋ ਪਿਛਲੀ ਦਿਨਾਂ ਲੋਕਾਂ ਦੀ ਜੋ ਮੈਸੇਜ ਮੈਨੂੰ ਮਿਲਿਆ ਸੀਗਾ ਜੇ ਸਾਡੇ ਟਾਇਰ ਉਤਾਰੇਗੇ ਨਹੀਂ ਉਸ ਤੋਂ ਬਾਅਦ ਅਸੀਂ ਸੀਪੀ ਸਾਹ ਨਾਲ ਮੀਟਿੰਗ ਕੀਤੀ ਸੀਗੀ ਅਸੀਂ ਬੜੇ ਸੀਪੀ ਸਾਹ ਨਾਲ ਬੈਠ ਕੇ ਫੈਸਲਾ ਲਿਆ ਸੀਗਾ ਕਿ ਕੋਈ ਵੀ ਐਸੀ ਚੋਰੀ ਜਿਹੜੀ ਹੈਗੀ ਆ ਉਹ ਬਰੰਭਤ ਤੋਂ ਬਿਨਾਂ ਰਹਿ ਨਹੀਂ ਆਂਦਣੀ ਔਰ ਸਾਡੀ ਸਾਡੀ ਜਿਹੜੀ ਲਜਾਣੇ ਦੀ ਪੁਲਿਸ ਹੈ ਬਹੁਤ ਵਧੀਆ ਕੰਮ ਕੀਤਾ ਜਿਨ੍ਹਾਂ ਨੇ ਟਾਇਰ ਬਰੰਭਤ ਕਰਕੇ ਔਰ ਚੋਰਾਂ ਨੂੰ ਸਲਾਖਾਂ ਵਿੱਚੇ ਭੇਜਿਆ ਕਿਹੜੀ ਗੱਡੀ ਤੇੜੇ ਟਾਇਰ ਚੋਰੀ ਹੋਈ ਸੀ ਸਕੋਰਪੀਓਨ ਕਿੰਨੀ ਤਰੀਕ ਨੂੰ ਹੋਇਆ ਅੱਜ ਨੂੰ 12 ਤਰੀਕ ਰਾਤ ਨੂੰ ਹੋਇਆ ਜੀ ਹੁਣ ਮਿਲ ਗਏ ਨੇ ਟਾਇਰ ਹਾਂਜੀ ਹਾਂ ਹੁਣ ਮਿਲ ਗਏ ਮੈਨੂੰ 12 ਤਰੀਕ ਰਾਤ ਨੂੰ ਚੋਰੀ ਹੋਇਆ ਸਵੇਰੇ ਉਹਨਾਂ ਨੇ ਮੈਨੂੰ ਆਪ ਹੀ ਘਰੇ ਆ ਕੇ ਕਿਹਾ ਕਿ ਤੁਸੀਂ ਆ ਕੇ ਆਪਣੀ ਕੰਪਲੇਨ ਲਗਾਓ ਤੁਹਾਡੇ ਕਿਤੇ ਤਿੰਨ ਟੈਂ ਟੈਂ ਟਾਇਰ ਸੀਗੇ ਜੀ ਕਿੰਨੇ ਕਰੇ ਲਗਭਗ ਕਿੰਨੇ ਦਾ ਨੁਕਸਾਨ ਕਿਰਿਆ ਜਾ ਸਕਦਾ ਲਗ ਤੋਂ 1 ਲੱਖ ਰੁਪਏ ਦਾ ਸੀਗਾ ਜੀ ਨੁਕਸਾਨ ਹੈ ਤੇ ਉਹਨੂੰ ਕਿਵੇਂ ਲੱਗਦਾ ਤੁਹਾਨੂੰ ਪੁਲਿਸ ਨੇ ਵਧੀਆ ਕੰਮ ਕੀਤਾ ਬਹੁਤ ਵਧੀਆ ਕੰਮ ਕੀਤਾ ਜੀ ਸਾਨੂੰ ਘਰ ਬੈਠੇ ਚੀਜ਼ ਮਿਲ ਗਈ ਐ ਤਾਂ ਸਾਨੂੰ ਕਿਤੇ ਜਾਣਾ ਪਿਆ ਆ ਫੋਨਾਂ ਤੇ ਸਾਰਾ ਕੰਮ ਹੋ ਗਿਆ ਜੀ ਜੋ ਜਐਮਐਲ ਸਾਹਿਬ ਵੀ ਆ ਰਹੇ ਨੇ ਐਮਐਲ ਸਾਹਿਬ ਇਹ ਇਹ ਉਹਨਾਂ ਦੇ ਕਰਕੇ ਹੀ ਸਾਰਾ ਕੰਮ ਹੋਇਆ ਜੀ ਉਹ ਇਹ ਉਹਨਾਂ ਦੇ ਉਹਨਾਂ ਨੇ ਹੀ ਉਦਮ ਕੀਤਾ ਉਹਨਾਂ ਨੇ ਹੀ ਕੋਸ਼ਿਸ਼ ਕੀਤੀ ਤਾਂ ਇਹ ਕੰਮ ਹੋਇਆ ਅਦਰਵਾਈਜ਼ ਅਸੀਂ ਤਾਂ ਰੁਲ ਜਾਣਾ ਸੀ ਤਾਂ ਨਵੇਂ ਟਾਇਰ ਲੈਣ ਨੂੰ ਬੈਠੇ ਸੀਗੇ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜੀ ਸਾਹਿਬ ਦੇਖੋ ਜੀ ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜੋ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਆ ਇਹਨਾਂ ਸੀਪੀ ਸਾਹਿਬ ਦੇ ਉਦਮਾਂ ਦੇ ਨਾਲ ਹੀ ਇਹ ਸਾਰਾ ਕੰਮ ਵਧੀਆ ਹੋਇਆ ਆ ਮੇਰੀ ਕ੍ਰੇਟਾ ਗਾਰ ਦੇ ਚੋਰੀ ਹੋਏ ਸੀ ਕਿਦੋਂ ਚੋਰੀ ਹੋਏ ਸੀਗੇ ਹੋ ਗਿਆ ਜੀ ਇਹ 15 ਕਿ ਦਿਨ ਹੋ ਗਏ 15 20 ਦਿਨ ਹੋ ਗਏ ਕਿਹੜੇ ਥਾ ਇੱਧਰ ਪੁਲਿਸੋਂ ਕੀ ਹੈ ਕਲਾਸ ਚੋਂ ਗਲੀ ਪੁਲਿਸੋਂ ਕੀ ਅੱਜ ਮਿਲਦੇ ਮਿਲ ਕੇ ਟਾਇਰ ਮਿਲ ਨਹੀਂ ਲੱਗ ਰਿਹਾ ਕਿਵੇਂ ਲੱਗ ਰਿਹਾ ਕਿ ਕਿਵੇਂ ਨਹੀਂ ਮੇਰੇ ਇੰਦਰ ਹੈ ਨਹੀਂ ਕਿ ਟਾਇਰ ਮੇਰੇ ਹਾਂ ਤੁਹਾਡੇ ਟਾਇਰ ਹਜੇ ਮਿਲ ਨਹੀਂ ਹੈਗੇ ਨਹੀਂ ਹਜੇ ਮੈਂ ਆਂਦੇ ਪਏ ਹੋਰ ਪਤਾ ਨਹੀਂ ਇੰਦੇ ਚ ਨਹੀਂ ਹੈਗੇ ਮੇਰੇ ਅੱਜ ਤੁਹਾਡੀ ਗੱਲ ਹੋਈ ਕਿਸੇ ਨੇ ਤੁਹਾਨੂੰ ਫੋਨ ਕਰਕੇ ਬੁਲਾਇਆ ਗਿਆ ਇੱਥੇ ਹਾਂਜੀ ਸਾਨੂੰ ਫੋਨ ਕਰਕੇ ਬੁਲਾਇਆ ਹਾਂਜੀ ਹਾਂਜੀ ਕਿ ਦੇਖ ਲਓ ਆਪਣੇ ਟਾਇਰ ਦੇਖ ਲਓ ਕਿਰੇ ਹੈਗੇ ਤੁਹਾਡੇ ਟਾਇਰ ਹਾਂਜੀ ਹਾਂਜੀ ਕੀ ਕਿੰਨੇ ਟਾਇਰ ਚੋਰੀ ਹੋਏ ਸੀਗੇ ਸਰ ਸਾਡੇ 5 ਟਾਇਰ ਚੋਰੀ ਹੋਏ ਸੀ ਹਾਂਜੀ ਇੱਕ ਚਪਣੀ ਤੇ ਚਾਰ ਟਾਇਰ ਦਿੱਤੇ ਇੱਕ ਦਾ ਨੁਕਸਾਨ ਸਾਡੇ ਲੋਗ ਵਾਲੇ ਸੀਗੇ ਜੀ 50-60 ਹਜ਼ਾਰ ਦਾ ਨੁਕਸਾਨ ਲਿਆ ਗਿਆ ਜੀ ਹਾਂ ਤੁਹਾਨੂੰ ਟਾਇਰ ਜੀ ਮਿਲੇ ਨਹੀਂ ਆ ਜੀ ਨਹੀਂ ਹਾਂਜੀ ਨਹੀਂ ਮਿਲੇਗੀ